ਤੁਸੀਂ ਜੁੜੇ ਹੋ ਜੀ ਹੱਕ ਸੱਚ ਚੈਨਲ ਦੇ ਨਾਲ। ਅੱਜ ਆਪਾਂ ਦੱਸ ਰਹੇ ਹਾਂ ਤੁਹਾਨੂੰ ਮਾਨਸਾ ਸਬਜ਼ੀ ਮੰਡੀ ਦੇ ਤਾਜ਼ਾ ਰੇਟ, ਮਿਤੀ ਸਤਾਰਾਂ ਨੌਂ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ। ਕੱਦੂ ਦਾ ਭਾਅ ਕੱਦੂ ਦਾ ਭਾਅ ਨਿਕਲਿਆ ਜੀ ਅੱਜ ਤੇਰਾਂ ਤੋਂ ਪੰਦਰਾਂ ਰੁਪਏ। ਤੋਰੀ ਨਿਕਲੀ ਹੈ ਜੀ ਤੀਹ ਤੋਂ ਪੈਂਤੀ ਰੁਪਏ ਕਿਲੋ ਜੀ। ਫੁੱਲ ਗੋਭੀ ਵਿਕੀ ਹੈ ਜੀ ਅੱਜ ਸੱਠ ਤੋਂ ਸੱਤਰ ਰੁਪਏ। ਪੱਤ ਗੋਭੀ ਵਿਕੀ ਹੈ ਜੀ ਪੈਂਤੀ ਤੋਂ ਚਾਲੀ ਰੁਪਏ। ਮਿਰਚ ਛੋਟੀ ਤੋਤੇ ਰੰਗੀ ਪੰਜਾਹ ਤੋਂ ਸੱਠ ਰੁਪਏ ਜੀ। ਲਾਲ ਮਿਰਚ ਚਾਲੀ ਤੋਂ ਪੰਤਾਲੀ ਰੁਪਏ ਜੀ। ਮਿਰਚ ਸ਼ਿਮਲਾ ਸ਼ਿਮਲਾ ਮਿਰਚ ਵਿਕੀ ਹੈ ਜੀ ਸੱਤਰ ਤੋਂ ਅੱਸੀ ਰੁਪਏ। ਪਿਆਜ਼ ਸੁੱਕਾ ਸੁੱਕਾ ਪਿਆਜ਼ ਵਿਕਿਆ ਜੀ ਸੰਤਾਲੀ ਤੋਂ ਪੰਜਾਹ ਰੁਪਏ ਦੇ ਲਗਭਗ ਜੀ। ਪਿਆਜ਼ ਹਰਾ ਭੁੱਖਾਂ ਵਾਲਾ ਚਾਲੀ ਤੋਂ ਪੰਤਾਲੀ ਰੁਪਏ ਜੀ। ਆਲੂ ਚਿੱਟਾ ਵਿਕਿਆ ਜੀ ਇੱਕੀ ਤੋਂ ਤੇਈ ਰੁਪਏ ਜੀ। ਲਾਲ ਆਲੂ ਵਿਕਿਆ ਜੀ ਤੇਈ ਤੇ ਚੌਵੀ ਰੁਪਏ। ਡਾਇਮੰਡ ਆਲੂ ਵਿਕਿਆ ਜੀ ਪੱਚੀ ਛੱਬੀ ਰੁਪਏ। ਪੱਕਾ ਚੌਲਾ ਪੱਕਾ ਚੌਲਾ ਵਿਕਿਆ ਜੀ ਸੱਠ ਤੋਂ ਸੱਤਰ। ਕੱਚਾ ਚੌਲਾ ਜੀ ਤੋਂ ਸੌ ਰੁਪਏ ਦੇ ਲਗਭਗ ਜੀ। ਰਾਏ ਚਿਬੜ ਰਾਏ ਚਿਬੜ ਵਿਕਿਆ ਜੀ ਵੀਹ ਤੋਂ ਪੱਚੀ ਰੁਪਏ। ਪੇਠਾ ਵਿਕਿਆ ਜੀ ਪੰਦਰਾਂ ਤੋਂ ਸੋਲਾਂ ਰੁਪਏ। ਲਾਲ ਟਮਾਟਰ ਲਾਲ ਟਮਾਟਰ ਵਿਕਿਆ ਜੀ ਸੈਂਤੀ ਤੋਂ ਚਾਲੀ ਰੁਪਏ ਦੇ ਲਗਭਗ ਜੀ। ਹਰਾ ਮਟਰ ਹਰਾ ਮਟਰ ਵਿਕਿਆ ਜੀ ਇੱਕ ਸੌ ਅੱਸੀ ਤੋਂ ਲਾ ਕੇ ਨੱਬੇ ਰੁਪਏ ਤੱਕ ਜੀ। ਦੇਸੀ ਖੀਰਾ ਵਿਕਿਆ ਜੀ ਵੀਹ ਰੁਪਏ। ਇੰਨਾ ਖੀਰਾ ਜੀ ਚਾਲੀ ਚਾਲੀ ਰੁਪਏ। ਗੋਲ ਅੱਜ ਲੰਮੀ ਬੈਂਗਣੀ ਵਿਕੀ ਹੈ ਜੀ ਤੀਹ ਤੋਂ ਪੈਂਤੀ। ਬਤਾਊਂ ਵਿਕਿਆ ਜੀ ਬਤਾਊਂ ਤੀਹ ਤੋਂ ਪੈਂਤੀ ਜੀ। ਫਲੀ ਫਲੀ ਵਿਕੀ ਹੈ ਜੀ ਅੱਸੀ ਤੋਂ ਲਾ ਕੇ ਨੱਬੇ ਰੁਪਏ ਤੱਕ ਜੀ। ਮੂਲੀ ਵਿਕੀ ਹੈ ਜੀ ਪੈਂਤੀ ਤੋਂ ਚਾਲੀ ਰੁਪਏ। ਲਾਲ ਗਾਜਰ ਲਾਲ ਗਾਜਰ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ। ਅਰ ਅਰਬੀ ਵਿਕੀ ਚਾਲੀ ਤੋਂ ਪੰਜਾਹ ਰੁਪਏ ਜੀ, ਵੀਹ ਪੱਚੀ ਰੁਪਏ। ਆਦਾ ਵਿਕਿਆ ਜੀ ਸੌ ਸੱਤਰ। ਲਸਣ ਵਿਕਿਆ ਜੀ ਇੱਕ ਸੌ ਤੀਹ ਤੋਂ ਲਾ ਕੇ ਸਾਢੇ ਤਿੰਨ ਸੌ ਤੱਕ ਜੀ। ਪਰਮਲ ਪਰਮਲ ਚਾਲੀ ਪੰਤਾਲੀ। ਛੋਟਾ ਵਿਕਿਆ ਜੀ ਇੱਕ ਸੌ ਸੱਠ ਇੱਕ ਸੌ ਅੱਸੀ ਤੱਕ ਜੀ। ਵੱਡਾ ਕਰੇਲਾ ਵਿਕਿਆ ਜੀ ਚਾਲੀ ਤੋਂ ਪੰਤਾਲੀ ਰੁਪਏ ਜੀ। ਨਿੰਬੂ ਨਿੰਬੂ ਵਿਕਿਆ ਜੀ ਇੱਕ ਸੌ ਚਾਲੀ ਤੋਂ ਲਾ ਕੇ ਇੱਕ ਸੌ ਪੰਜਾਹ ਰੁਪਏ ਤੱਕ ਜੀ। ਇਹ ਸੀ ਮਾਨਸਾ ਮੰਡੀ ਦੇ ਅੱਜ ਦੀ ਸਬਜ਼ੀ।
ਬੰਦਾ ਆ ਗਿਆ ਇੱਕ ਓਏ।